ਕੋਈ ਪਾਣੀਆਂ ਦਾ ਮੁੱਦਾ ਜਦੋਂ ਆਉਂਦਾ, ਆਪਾਂ ਉਸ ਹਿਸਾਬ ਨਾਲ ਐਸ ਵਾਈ ਐਲ ਜਾਂ ਸਾਡੇ ਜਿਹੜੇ ਪੁਰਾਣੇ ਐਗਰੀਮੈਂਟ ਹੋਏ ਆ, ਜਦੋਂ ਪੰਜਾਬ ਤੇ ਹਰਿਆਣਾ ਵੰਡ ਵੰਡ ਹੋਈ ਹੈ, ਉਹਦੇ ਬਾਅਦ ਰਾਜੀਵ ਲੋਂਗੋਵਾਲ ਐਗਰੀਮੈਂਟ ਹੈ, ਉਹ ਮਸਲੇ ਨਹੀਂ ਸੀ। ਇਹ ਤਾਂ ਮਸਲਾ ਅੱਠ ਦਿਨਾਂ ਵਾਸਤੇ ਹਰਿਆਣਾ ਪਾਣੀ ਮੰਗ ਰਿਹਾ ਸੀ ਵੀ ਸਾਨੂੰ ਸਾਢੇ ਅੱਠ ਹਜ਼ਾਰ ਕਿਊਸਿਕ ਪਾਣੀ ਦੇ ਦਿਓ। ਚਾਰ ਹਜ਼ਾਰ ਦੇ ਵੀ ਦਿੱਤਾ ਮੁੱਖ ਮੰਤਰੀ ਸਾਹਿਬ ਨੇ। ਤੇ ਫਿਰ ਜੇ ਇਸ ਤਰ੍ਹਾਂ ਦਾ ਮੈਂ ਸਮਝਦਾ ਆਪਸ 'ਚ ਤਕ- ਟਕਰਾਅ ਬਣਿਆ ਪੰਜਾਬ ਤੇ ਹਰਿਆਣੇ ਦਾ, ਬਹੁਤ ਹੀ ਮੰਦਭਾਗਾ ਸਾਹਿਬ, it should ਹੋਣਾ ਹੀ ਨਹੀਂ ਚਾਹੀਦਾ ਸੀਗਾ, ਇਹ ਗੱਲਬਾਤ ਨਾਲ ਨਿਬੜ ਸਕਦਾ ਸੀਗਾ। ਇਸ ਕਰਕੇ ਮੈਨੂੰ ਇਸ ਗੱਲ ਦਾ ਅਫਸੋਸ ਹੈ। ਤੇ ਅੱਜ ਵੀ ਮੈਂ ਇਹ ਕਿਹਾ, ਮੈਂ ਕਿਹਾ ਮੁੱਖ ਮੰਤਰੀ ਸਾਹਿਬ, ਅੱਜ ਜਿਸ ਤਰ੍ਹਾਂ ਦੇ ਹਾਲਾਤ ਦੇਸ਼ ਦੇ ਤੇ ਪਾਕਿਸਤਾਨ ਦੇ ਨਾਲ ਜਿਸ ਤਰ੍ਹਾਂ ਆਪਾਂ ਅੱਜ ਤਣਾਅਪੂਰਵਕ ਸਥਿਤੀ ਹੈ, ਉਹਦੇ ਵਿਚਾਲੇ ਆਪਾਂ ਨੂੰ ਇੱਕ ਹੋਰ ਨਵਾਂ ਆਪਾਂ ਫਰੰਟ ਖੋਲ੍ਹ ਕੇ ਬਹਿ ਜਾਈਏ, ਪੰਜਾਬ ਤੇ ਹਰਿਆਣੇ ਦੇ ਅੰਦਰ ਇਸੇ ਤਰ੍ਹਾਂ ਹੀ ਟਕਰਾਅ ਦੀ ਸਥਿਤੀ ਬਣੇ, ਚੰਗਾ ਨਹੀਂ ਲੱਗਦਾ। ਤੇ ਇਸ ਮਸਲੇ ਨੂੰ ਆਪਾਂ ਚੱਲੀਏ ਪ੍ਰਧਾਨ ਮੰਤਰੀ ਜੀ ਕੋਲ ਚੱਲ ਕੇ, ਐਚ ਐਮ ਸਾਹਿਬ ਕੋਲ ਚੱਲ ਕੇ, ਜਾਂ ਉੱਥੇ ਜਿਹੜੇ ਵਾਟਰ ਰਿਸੋਰਸਸ ਮਿਨਿਸਟਰ ਕੋਲ ਬੈਠ ਕੇ ਆਹ ਮਸਲੇ ਨੂੰ ਗੱਲਬਾਤ ਨਾਲ ਹੱਲ ਕਰੀਏ, ਇਹਨੂੰ ਹਵਾ ਨਾ ਦਿਓ। ਆਪਾਂ ਪਾਕਿਸਤਾਨ ਜ਼ਹਿਰ ਬੀਜ ਰਿਹਾ ਧਰਮ ਦੇ ਨਾਮ ਤੇ, ਆਪਾਂ ਆਪਸ 'ਚ ਭਾਈਚਾਰਕ ਸਾਂਝ ਦੇ ਅੰਦਰ ਫਰਕ ਪਾ ਲਾਂਗੇ, ਐਡਾ ਕੋਈ ਇਸ਼ੂ ਹੈ ਨਹੀਂ। ਤੇ ਮੈਂ ਸਮਝਦਾ ਉਸ ਗੱਲ ਨੂੰ ਸਾਰਿਆਂ ਦਾ, ਸਾਰੇ ਸਾਥੀਆਂ ਨੇ ਇਸ ਗੱਲ ਦਾ ਸਮਰਥਨ ਵੀ ਕੀਤਾ। ਕਈਆਂ ਦਾ ਆ ਗਿਆ ਵੀ ਜਾਖੜ ਸਾਹਿਬ ਤੁਸੀਂ ਲੈ ਕੇ ਚੱਲੋ। ਮੈਂ ਕਿਹਾ ਦੇਖੋ, ਮੁੱਖ ਮੰਤਰੀ ਸਕਸ਼ਮ ਹੈ, ਹੈੱਡ ਆਫ the state ਹੈ, ਅੱਜ ਸੂਬੇ ਦੇ is the overall incharge, ਤੇ ਇਹ ਕਰ ਸਕਦੇ। ਬਾਕੀ ਮੈਨੂੰ ਚੱਲਣ 'ਚ ਕੋਈ ਇਤਰਾਜ਼ ਨਹੀਂ, ਮੇਰੇ ਵਾਸਤੇ ਤਾਂ ਬਹੁਤ ਵੱਡੀ ਇੱਕ ਮਾਣ ਦੀ ਗੱਲ ਹੋਊ ਵੀ ਪੰਜਾਬ ਦੇ ਹਿੱਤ ਵਾਸਤੇ ਮੈਂ ਕੁਛ ਕਰ ਸਕਾਂ। ਇੱਕ ਟੋਟਲੀ ਅਵੋਇਡੇਬਲ, ਮਤਲਬ ਇਹਦਾ ਕੋਈ ਇਸ ਇਹਦਾ ਵਜੂਦ ਹੀ ਨਹੀਂ ਹੈ, ਜਿਹੜਾ ਮੁੱਦਾ ਹੈ ਇਹ ਖਤਮ ਹੋਣਾ ਚਾਹੀਦਾ ਸੀ, ਪਤਾ ਨਹੀਂ ਕਿਉਂ ਤੂਲ ਪਕੜ ਗਿਆ।
ਤੁਹਾਨੂੰ ਕੀ ਲੱਗਦਾ ਕਿਉਂ ਤੂਲ ਕਿਉਂ ਪਕੜਿਆ ਇੰਨਾ ਜੀ ਇਹ?
ਮੈਂ ਸਮਝਦਾ ਇੱਕ ਮੈਚੁਰ ਲੀਡਰਸ਼ਿਪ ਦੇ ਹੁੰਦੇ ਹੋਏ, ਉੱਧਰ ਵੀ ਮੁੱਖ ਮੰਤਰੀ ਮੈਚੁਰ ਹੈ, ਇੱਧਰ ਵੀ ਮੁੱਖ ਮੰਤਰੀ ਹੈਗੇ ਮੈਚੁਰ, ਤੇ ਹੋਣਾ ਨਹੀਂ ਚਾਹੀਦਾ। ਇਹਦਾ ਜ਼ਿਆਦਾ ਮਨ ਦੁੱਖ ਹੈ ਵੀ ਇਹ ਕੋਈ ਐਡੀ ਗੱਲ ਹੈ ਨਹੀਂ ਸੀ, ਕੋਈ ਗੱਲ ਤਾਂ ਹੁੰਦੀ ਨਾ ਫਿਰ ਤਾਂ ਚਲੋ ਜੀ ਆਲ ਪਾਰਟੀ ਮੀਟਿੰਗ ਬੁਲਾਓ, ਰਾਏ ਬਣਾਓ। ਆਹ ਮਸਲਾ ਤਾਂ ਮੁੱਖ ਮੰਤਰੀ ਸਾਹਿਬ ਨੇ ਜਿੱਥੇ ਚਾਰ ਹਜ਼ਾਰ ਕਿਊਸਕ ਪਾਣੀ ਦੀ ਹਾਂ ਕਰਤੀ ਸੀਗੀ, ਕਿਸੇ ਨੇ ਰੋਕ ਟਾਕੀ ਨਹੀਂ ਦੀ। ਤੁਸੀਂ ਦੱਸੋ, ਅਦਰਵਾਈਜ਼ ਪੰਜਾਬ ਦਾ ਪਾਣੀ ਕਿਸੇ ਨੂੰ ਦੇ ਕੇ ਤਾਂ ਦਿਖਾਓ, ਸਵੇਰੇ ਅੱਗ ਲੱਗ ਜੂਗੀ ਪੰਜਾਬ ਦੇ ਅੰਦਰ। ਪਰ ਚਾਰ ਹਜ਼ਾਰ ਦੇ ਤਾਂ ਕਿਉਂਕਿ ਸਭ ਨੂੰ ਪਤਾ ਇੱਕ ਨਾਰਮਲ ਪ੍ਰੈਕਟਿਸ ਹੈ ਸਭ। ਹਰ ਸਾਲ ਇਸ ਸਮੇਂ ਜਦੋਂ ਕਿ ਆਖਰੀ ਟਾਈਮ ਹੁਣ ਡੈਮ ਦੇ ਅੰਦਰ ਪਾਣੀ ਖਤਮ ਹੋਣ ਵਾਲਾ ਹੈ, ਹਰੇਕ ਕੋਈ ਨਾ ਕੋਈ ਸਟੇਟ, ਕਦੇ ਰਾਜਸਥਾਨ ਕਦੇ ਹਰਿਆਣਾ, ਹਰੇਕ ਸਾਲ ਕੋਈ ਨਾ ਕੋਈ ਜ਼ਿਆਦਾ ਇਸਤੇਮਾਲ ਕਰ ਜਾਂਦੀ ਹੈ। ਉਹ ਕਹਿੰਦੇ ਵੀ ਸਾਨੂੰ ਹੁਣ ਵਰਤ ਲੈਣ ਦਿਓ, ਬਾਅਦ 'ਚ ਸਾਡਾ ਮੀਂਹ ਪਊਗਾ, ਸਾਡੇ ਹਿੱਸੇ 'ਚ ਪਾਣੀ ਕੱਟ ਲਿਓ। ਤੇ ਉਸ ਸਥਿਤੀ ਨੂੰ ਐਡਾ ਵੱਡਾ ਬਣਾਤਾ ਵੀ ਜਿਵੇਂ ਪਤਾ ਨਹੀਂ ਪੰਜਾਬ ਦੇ ਪਾਣੀ ਕੋਈ ਲੈ ਕੇ ਚੱਲੇ ਹੈ ਜੀ। ਅੱਠ ਦਿਨਾਂ ਦੇ ਪਾਣੀ ਦਾ ਮਸਲਾ ਸੀਗਾ ਜਿਹੜਾ ਤੂਲ ਪਕੜੇ। ਤੇ ਪਹਿਲਾਂ ਤਾਂ ਆਹ ਮਸਲਾ ਤੂਲ ਨਹੀਂ ਸੀ ਪਕੜਨਾ ਚਾਹੀਦਾ। ਉਹਦੇ ਬਾਅਦ ਆਹ ਜਿਹੜੀ ਨੌਬਤ ਆ ਗਈ ਵੀ ਪੰਜਾਬ ਸਰਕਾਰ ਨੇ ਜਾ ਕੇ ਹੈੱਡਵਰਕਸ ਦੇ ਉੱਤੇ ਤਾਲੇ ਲਾ ਤੇ ਪੁਲਿਸ ਖੜ੍ਹੀ ਕਰਤੀ। ਉਧਰ ਬੀ ਬੀ ਐਮ ਬੀ ਦੇ ਅਫਸਰ ਬਦਲਤੇ ਗਏ, ਧੱਕਾ ਕਰਨ ਵਾਲੀ ਜਿਹੜੀ ਇੱਕ ਸਿਚੁਏਸ਼ਨ ਬਣਾਤੀ ਵੀ ਧੱਕਾ ਹੋ ਰਿਹਾ ਪੰਜਾਬ ਦੇ ਨਾਲ। ਇਹ ਇੱਕ ਸੰਘੀ ਢਾਂਚੇ ਦੇ ਅੰਦਰ, ਫੈਡਰਲ ਸਟਰਕਚਰ ਦੇ ਅੰਦਰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਸਾਹਿਬ। ਤੇ ਮੈਚੁਰ ਲੀਡਰਸ਼ਿਪ ਦੇ ਵਿਚਾਲੇ ਇਹ ਗੱਲਾਂ ਹੁਣ ਫਿਰ ਆਪਣੇ ਆਪ ਨੂੰ ਸ਼ੱਕ ਹੋਣ ਲੱਗ ਜਾਂਦਾ ਵੀ ਅਸੀਂ ਕਿਹੜੇ ਪਾਸੇ ਸੂਬਾ ਜਾ ਰਹੇ।
ਤੇ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ ਹੈਗਾ, ਤੇ ਕੀ ਲੱਗਦਾ ਉਹਦੇ ਵਿੱਚ ਕੀ ਨਿਕਲ ਕੇ ਆਏਗਾ? ਕੀ ਕਹਿੰਦੇ ਨੇ ਪੁਰਾਣੀਆਂ ਗੱਲਾਂ, ਜਿਹੜੇ ਪੁਰਾਣੇ ਮਸਲੇ, ਉਹਨਾਂ ਦੀ ਵੀ ਗੱਲ ਹੋਏਗੀ?
ਦੇਖੋ, ਗੱਲਾਂ ਤਾਂ ਕਿੰਨੀਆਂ ਕਰ ਲਓ ਸਭ, ਇਹਨਾਂ ਗੱਲਾਂ ਦਾ ਕੋਈ ਅੰਤ ਹੈ ਨਹੀਂ। ਜਿਹੜੇ ਸਾਡੇ ਪੁਰਾਣੇ ਇਸ਼ੂ ਖੜੇ ਉਹ ਤਾਂ ਉੱਥੇ ਖੜੇ ਹੈ। ਸਿੱਧੀ ਗੱਲ ਹੈ ਵੀ ਪੰਜਾਬ ਕੋਲ ਪਾਣੀ ਇੱਕ ਬੂੰਦ ਵੀ ਦੇਣ ਨੂੰ ਹੈ ਨਹੀਂ, ਬੀਜੇਪੀ ਦਾ ਬਿਲਕੁਲ ਕਲੀਅਰ ਸਟੈਂਡ ਹੈ ਸਭ। ਪਰ ਆਹ ਜਿਹੜਾ ਇਸ਼ੂ ਹੈ ਅੱਠ ਹਜ਼ਾਰ ਕਿਊਸਕ ਪਾਣੀ ਵਾਲਾ, ਆਹ ਇੱਕ ਟੋਟਲ ਅਵੋਇਡੇਬਲ ਅਨਨੈਸੈਸਰੀ ਇੱਕ ਜਵਾਕਾਂ ਵਾਲਾ ਜਿਹਾ ਖੇਡ ਬਣ ਗਿਆ ਆਪਸ 'ਚ ਜੀ, ਮੈਂ ਤੈਨੂੰ ਆਹ ਨਹੀਂ ਦੇਣਾ, ਉਹ ਨਹੀਂ ਦੇਣਾ। It should have been avoided at all cost.
ਤੁਸੀਂ ਕਿਹਾ ਵੀ ਧੌਣ ਤੇ ਗੋਡਾ ਰੱਖ ਕੇ ਕੋਈ ਪਾਣੀ ਨਹੀਂ ਲੈ ਸਕਦਾ, ਪੰਜਾਬੀ ਹਾਂ ਅਸੀਂ, ਪੰਜਾਬੀ ਤੋਂ ਨਹੀਂ ਲੈ ਸਕਦਾ ਹੈਗਾ।
ਦੇਖੋ, ਆਹ ਭਾਵਨਾ ਹੀ ਕਿਉਂ ਆਵੇ ਸਭ ਪੰਜਾਬ ਦੇ ਨਾਲ? ਪੰਜਾਬ ਦੀ ਫਿਤਰਤ ਹੈ ਸਭ। ਅਦਰਵਾਈਜ਼ ਹਰੇਕ ਸੂਬਾ ਜਿਹੜਾ ਨਾ ਆਪਣੇ ਆਪ 'ਚ ਉਹਦਾ ਆਪਣੇ ਅਧਿਕਾਰ ਹੈ, ਆਪਣੇ ਅਧਿਕਾਰ ਦੇਣ ਨੂੰ ਕੋਈ ਤਿਆਰ ਨਹੀਂ ਹੁੰਦਾ ਸਭ। ਕਿਸੇ ਨੂੰ ਤੁਸੀਂ ਜਾ ਕੇ ਘੇਰੋਗੇ, ਅਗਲਾ ਸਾਹਮਣੇ ਹੋ ਜਾਊਗਾ। ਤੇ ਮੇਰਾ ਮੰਨਣਾ ਹੈ ਵੀ ਆਹ ਸਿਚੁਏਸ਼ਨ ਨਾ ਆਵੇ, ਵੀ ਨਾ ਕੋਈ ਧੌਣ ਤੇ ਗੋਡਾ ਰੱਖਣ ਦੀ ਆਵੇ, ਨਾ ਕਿਸੇ ਨੂੰ ਆ ਮਹਿਸੂਸ ਹੋਵੇ। ਬੈਠ ਕੇ ਮਸਲਾ ਗੱਲਬਾਤ ਨਾਲ ਹੱਲ ਹੋ ਸਕਦਾ, ਸਿੱਧਾ ਜਾਏ, ਆਓ ਚੱਲੀਏ। ਜੇ ਤੁਸੀਂ ਨਹੀਂ ਚੱਲਣਾ, ਨਾਲ ਚੱਲ ਕੇ ਮੈਂ ਚੱਲ ਕੇ ਬਾਕੀ ਸਾਰਿਆਂ ਨਾਲ ਲੈ ਕੇ ਚੱਲਦੇ ਹਾਂ। ਪ੍ਰਧਾਨ ਮੰਤਰੀ ਜੀ ਹੈ।
ਤੁਸੀਂ ਪੁਲ ਦਾ ਮਤਲਬ ਕਿ ਮੀਡੀਏਟਰ ਦਾ।
ਮੈਂ ਸਭ ਪੰਜਾਬ ਵਾਸਤੇ ਕੁਝ ਵੀ ਮੇਰੇ ਤੋਂ ਕਰਾ ਲਓ, ਜੇ ਪੰਜਾਬ ਵਾਸਤੇ ਕੋਈ ਲੜਾਈ ਲੜਨੀ ਕੀ ਇਹ ਤਾਂ ਕੋਈ ਹੈ ਹੀ ਨਹੀਂ ਸਭ ਇਸ਼ੂ। ਮੈਂ ਤਾਂ ਕਹਿ ਰਿਹਾ ਤੁਸੀਂ ਵੱਡੀ ਗੱਲ ਕਰੋ ਕੋਈ, ਉੱਥੇ ਲੈ ਕੇ ਚੱਲੋ ਸਾਨੂੰ। ਆਹ ਮਸਲਾ ਤਾਂ ਤੁਹਾਡੇ ਲੈਵਲ ਤੇ ਹੋਣ ਵਾਲਾ ਸੀਗਾ, ਕਿਉਂ ਵਧਿਆ? ਆ ਮੁੱਖ ਮੰਤਰੀ ਸਾਹਿਬ ਨੂੰ ਤੇ ਉਧਰ ਹਰਿਆਣੇ ਵਾਲੇ ਨੂੰ, ਉਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ। ਟੋਟਲੀ ਅਵੋਇਡੇਬਲ ਸਾਹਿਬ। ਅੱਜ ਨਾ ਤਾਂ ਦੇਖੋ ਪੰਜਾਬ ਦੇ ਅੰਦਰ ਕੀ ਕਿਤੇ ਕੋਈ ਬਿਜਾਂਤ ਹੋ ਰਹੀ, ਇੱਕ ਸਾਡੇ ਇਲਾਕੇ 'ਚ, ਕਿਉਂਕਿ ਸਾਡੇ ਝੋਨਾ ਨਹੀਂ ਹੁੰਦਾ ਸਾਹਿਬ, ਸਾਡੇ ਤਾਂ ਨਰਮਾ ਬੀਜਣਾ, ਉਹਦੇ ਵਾਸਤੇ ਮਾੜੇ ਮੋਟੇ ਪਾਣੀ ਦੀ ਸਾਨੂੰ ਲੋੜ ਅੱਜ ਉੱਥੇ। ਬਾਕੀ ਪੰਜਾਬ 'ਚ ਤਾਂ ਝੋਨੇ ਨੂੰ ਉਡੀਕੀ ਜਾਂਦੇ। ਨਾ ਹਰਿਆਣੇ 'ਚ ਕੋਈ ਮੈਨੂੰ ਐਡੀ ਕੋਈ ਮਾਰਾਮਾਰੀ ਦਿਸਦੀ, ਫਿਰ ਪਤਾ ਨਹੀਂ ਕਿਉਂ ਅੱਠ ਹਜ਼ਾਰ ਕਿਊਸਕ ਵਾਲਾ ਰੌਲਾ ਪਿਆ। ਜਾਂ ਤਾਂ ਨਾ ਵੀ ਪੰਜਾਬ ਪੰਜਾਬ ਪਾਣੀ ਨਹੀਂ ਮਿਲ ਰਿਹਾ ਜੀ, ਇੱਕ ਸਾਡੇ ਵਾਲੇ ਇਲਾਕੇ ਨੂੰ ਪਾਣੀ ਦੀ ਲੋੜ ਹੈ ਸਾਡੇ ਅਜੇ ਉਹ ਹੋਰ ਚੱਕਰਾਂ ਕਰਕੇ ਨਹੀਂ ਆ ਰਿਹਾ।
ਭਾਵੇਂ ਬੀਬੀਐਮਬੀ ਨੇ ਕੰਮ ਕੀਤਾ, ਬੀਬੀਐਮਬੀ ਦਾ ਫੈਸਲਾ ਸੀਗਾ, ਪਰ ਬੀਜੇਪੀ ਪਰ ਆਰੋਪ ਲਗਾਉਂਦੇ ਕਿ ਬੀਜੇਪੀ ਨੇ ਕਰਵਾਇਆ ਹੈਗਾ। ਦੇਖੋ, ਇਹ ਇਹ ਸਭ ਇਹ ਕਿਹਾ ਗਿਆ ਕਿ ਬੀਜੇਪੀ ਪੰਜਾਬ ਦੀ ਵਿਰੋਧੀ ਪਾਰਟੀ ਹੈਗੀ ਹੈ, ਪੰਜਾਬ ਨਾਲ ਵਿਰੋਧ ਕਰਦੀ ਹੈਗੀ ਹੈ, ਤੇ ਤੁਸੀਂ ਗੱਲ ਕਹੀ ਹੈਗੀ ਹੈ ਕਿ ਚਾਹੇ ਜੋ ਮਰਜ਼ੀ ਹੈ, ਮੈਂ ਪੰਜਾਬ ਦੇ ਨਾਲ ਖੜਾ ਹਾਂ, ਤੇ ਮੈਂ ਜਿਹੜੀ ਬੀਜੇਪੀ ਪੰਜਾਬ ਨਾਲ ਖੜੀ ਹੈ।
ਬੀਜੇਪੀ ਖੜੀ ਹੈ ਸਾਹਿਬ, ਤੁਸੀਂ ਬੀਜੇਪੀ ਨੇ ਪੰਜਾਬ ਵਾਸਤੇ ਕੀ ਨਹੀਂ ਕੀਤਾ ਦੱਸੋ? ਇਹ ਜਿਹੜੇ ਖਾਲਿਆਂ ਦੀ ਗੱਲ ਗਿਣਾਈ ਜਾਂਦੀ ਹੈ ਵੀ ਸਾਡੀ ਡਿਮਾਂਡ ਵੱਧ ਗਈ ਜੀ, ਇੰਨੇ ਕਿਲੋਮੀਟਰ ਅਸੀਂ ਸੋਲਾਂ ਸੌ ਕਿਲੋਮੀਟਰ ਖਾਲ ਬਣਾਤਾ ਜੀ। ਆਹ ਰੁਪਈਆ ਇਹ ਕਿੱਥੋਂ ਹੈ?
ਅੱਛਾ
ਤਿੰਨ ਸੌ ਕਰੋੜ ਰੁਪਈਆ ਦਿੱਤਾ ਸਭ ਸੈਂਟਰ ਗਵਰਨਮੈਂਟ ਨੇ ਖਾਲੇ ਬਣਾਉਣ ਵਾਸਤੇ, ਤੁਸੀਂ ਆਪਣਾ ਸੁਧਾਰ ਲਓ ਢਾਂਚਾ। ਤੇ ਇੱਕ ਹੋਰ ਦੱਸਾਂ ਤੁਹਾਨੂੰ, ਕੇਂਦਰ ਸਰਕਾਰ ਕੋਲ ਆ ਜਿਹੜਾ ਕਮਾਂਡ ਏਰੀਆ ਡਿਵੈਲਪਮੈਂਟ ਸਕੀਮ ਹੈ ਦਾ ਨਾਮ, ਤੀਹ ਹਜ਼ਾਰ ਕਰੋੜ ਰੁਪਈਆ ਲਈ ਬੈਠੇ ਮੰਤਰੀ ਸਾਹਿਬ ਵੀ ਸਾਡੇ ਤੋਂ ਲੈ ਕੇ ਜਾਓ ਤੇ ਖਾਲ ਬਣਾਓ ਸਾਰੇ ਦੇਸ਼ 'ਚ ਸਟੇਟਸ।
ਅੱਛਾ ਜੀ ਜੀ
ਹੁਣ ਆਪ ਆਪਦੀ ਹਿੰਮਤ ਹੈ ਕਿੰਨਾ ਲੈ ਆਣਗੇ ਖਿੱਚ ਕੇ। ਮੈਂ ਤਾਂ ਦਾਦ ਦੇਣਾ ਸਾਡੇ ਕ੍ਰਿਸ਼ਨ ਕੁਮਾਰ ਜੀ ਨੂੰ, ਪ੍ਰਿੰਸੀਪਲ ਸੈਕਟਰੀ, ਉਦੋਂ ਜਦੋਂ ਤਾਈਂ ਬੈਠੇ ਸੀਗੇ ਆਹ ਕੰਮ ਉਹਨਾਂ ਨੇ ਕਰਕੇ ਦਿੱਤਾ ਸਭ।
ਤੀਨ ਤਿੰਨ ਸੌ ਕਰੋੜ ਰੁਪਏ ਲਿਆ ਕੇ ਖਾਲ ਬਣੇ ਹੈ, ਉਹਦਾ ਕੋਈ ਗੱਲ ਨਹੀਂ ਕਰਦੇ ਵੀ ਬੀਜੇਪੀ ਮਾੜੀ ਹੈ। ਬੀਜੇਪੀ ਤਾਂ ਕਹਿੰਦੀ ਹੈ ਇਨਫਰਾਸਟ੍ਰਕਚਰ ਵਧਾਓ, ਪਾਣੀ ਦੀ ਸਹੀ ਵਰਤੋਂ ਕਰੋ, ਪਰ ਜਦੋਂ ਇੱਕ ਨੈਰੇਟਿਵ ਬਣਾਉਣ ਦੇ ਚੱਕਰਾਂ 'ਚ ਯਾਰ ਰਾਜਨੀਤੀ ਨਹੀਂ ਹੋਣੀ ਚਾਹੀਦੀ ਸਾਹਿਬ। ਪੰਜਾਬ ਇੱਕ ਸਰਹੱਦੀ ਸੂਬਾ ਹੈ, ਪਾਕਿਸਤਾਨ ਨਾਲ ਅੱਜ ਆਪਾਂ ਬੜੇ ਤਣਾਅਪੂਰਨ ਸਥਿਤੀ 'ਚ ਖੜ੍ਹੇ ਹਾਂ। ਉਹਨਾਂ ਦੀ ਨਿਗਾਹ ਮਾੜੀ ਹੈ, ਕੌੜੀ ਹੈ, ਉਹਨਾਂ ਦੇ ਦੰਦ ਵੀ ਖੱਟੇ ਕਰਨ ਵਾਲੇ ਹੈ, ਪਰ ਉਸ ਦੌਰਾਨ ਆਪਾਂ ਸਿੰਗ ਫਸਾ ਕੇ ਬਹਿ ਜਾਈਏ, ਚੰਗਾ ਨਹੀਂ ਲੱਗਦਾ।
ਤੇ ਨਾਇਬ ਸਿੰਘ ਸੈਣੀ ਸੀਐਮ ਨੇ ਹਰਿਆਣਾ ਦੇ, ਉਹ ਕਹਿੰਦੇ ਨੇ ਘਟੀਆ ਰਾਜਨੀਤੀ ਕੀਤੀ ਜਾ ਰਹੀ ਹੈਗੀ।
ਮੈਂ ਸਮਝਦਾ ਵੀ ਇਹ ਨੌਬਤ ਹੀ ਨਹੀਂ ਆਉਣੀ ਚਾਹੀਦੀ ਸੀ ਸਾਹਿਬ। ਦੋਨੋਂ ਸਾਈਡ ਬੜੀ ਮੈਚੁਰ ਲੀਡਰਸ਼ਿਪ ਨੂੰ ਆਪਣਾ ਕੰਮ ਕਰਕੇ ਇਹਨੂੰ ਮਸਲੇ ਨੂੰ ਹੱਲ ਕਰਨਾ ਚਾਹੀਦਾ ਸੀਗਾ।
ਤੇ ਕੀ ਲੱਗਦਾ ਵੀ ਤੁਸੀਂ ਹੁਣ ਇਹਦਾ ਨਟਸ਼ੈਲ ਕੀ ਨਿਕਲਣ ਵਾਲਾ? ਆਪਾਂ ਗੱਲ ਕਰੀਏ, ਆਖਰੀ ਸਵਾਲ ਹੈਗਾ ਕਿ ਨਟਸ਼ੈਲ ਕੀ ਨਿਕਲਦਾ ਹੈਗਾ ਤੇ ਬੀਜੇਪੀ ਦਾ ਸਟੈਂਡ ਕੀ ਹੈਗਾ ਪਾਣੀ ਨੂੰ ਲੈ ਕੇ? ਕੀ ਪ੍ਰਧਾਨ ਮੰਤਰੀ ਜੀ ਕੋਲ ਜਾਇਆ ਜਾਏਗਾ?
ਜਾਣਾ ਤਾਂ ਸਰਕਾਰ ਨੂੰ ਪਊਗਾ ਸਭ, ਜਾਣਾ ਚਾਹੀਦਾ। ਉਹ ਖੁਦ ਜਾਣਾ ਚਾਹੁੰਦੇ ਆ, ਨਾਲ ਲੈ ਕੇ ਜਾਣਾ ਚਾਹੁੰਦੇ ਆ, ਮੈਂ ਨਾਲ ਚੱਲਣ ਨੂੰ ਤਿਆਰ ਹਾਂ। ਅਪਾਇੰਟਮੈਂਟ ਲੈਣ ਵਾਸਤੇ ਕਹਿਣਗੇ ਮੈਂ ਅਪਾਇੰਟਮੈਂਟ ਲੈ ਉਹਦੇ ਵਾਸਤੇ, ਅਦਰਵਾਈਜ਼ ਆਪਣੇ ਆਪ ਅਪਾਇੰਟਮੈਂਟ ਲੈ ਲੈਣ, ਪਰ ਰਾਜਨੀਤੀ ਤੋਂ ਦੂਰ ਹਟ ਕੇ ਮਸਲੇ ਨੂੰ ਹੱਲ ਹੋਣਾ ਚਾਹੀਦਾ, ਮੇਰੀ ਆਹੀ ਉਮੀਦ ਹੈ।
ਤੁਹਾਡੀ ਸੈਣੀ ਸਾਹਿਬ ਨਾਲ ਗੱਲ ਹੋਈ ਕਦੀ?
ਨਹੀਂ ਸਾਹਿਬ, ਮੇਰੀ ਇਸ ਮਸਲੇ ਤੇ, ਮੇਰੀ ਪੰਜਾਬ ਦਾ ਮਸਲਾ ਸਾਹਿਬ, ਮੈਂ ਪੰਜਾਬ ਦੀ ਪੰਜਾਬ ਨੂੰ ਅਗਰ ਕੋਈ ਸੈਣੀ ਸਾਹਿਬ ਨਾਲ ਗੱਲ ਕਰਨ ਦੀ ਲੋੜ ਹੈ, ਆਹ ਕੰਮ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਰ ਲੈਣਾ ਚਾਹੀਦਾ ਸੀ। ਆ ਬਰਾਬਰ ਬੈਠੇ ਬੈਠ ਕੇ ਗੱਲ ਕਰਕੇ ਨਿਬੇੜ ਦਿੰਦੇ ਵੀ ਹਲੋ ਜੀ ਤੁਹਾਨੂੰ ਚਾਰ ਦੇ ਤਾਂ ਹੋਰ ਕਿੰਨੀ ਤੁਹਾਨੂੰ ਲੋੜ ਹੈ, ਕੋਈ ਹਜ਼ਾਰ ਦੋ ਹਜ਼ਾਰ। ਉਹ ਕਹਿੰਦੇ ਭਗਵੰਤ ਮਾਨ ਜੀ ਤੇ ਕਹਿ ਰਹੇ ਸੀ ਵੀ ਮੈਨੂੰ ਹਰਿਆਣਾ ਵਾਲੇ ਕਹਿ ਰਹੇ ਸੀ ਵੀ ਕੇਰਾਂ ਸਾਨੂੰ ਦੇ ਦਿਓ, ਬਾਅਦ 'ਚ ਸਾਡੇ ਪਾਣੀ ਚੋਂ ਕੱਟ ਲਿਓ, ਹੋਰ ਫਿਰ ਕੀ ਭਾਲਦੇ ਆ। ਸੋ ਮਸਲਾ ਹੱਲ ਹੋਣਾ ਚਾਹੀਦਾ ਸਰ।
ਬਿਲਕੁਲ ਮਸਲਾ ਜਿਹੜਾ ਹੱਲ ਹੋਣਾ ਚਾਹੀਦਾ। ਬੀਜੇਪੀ ਜਿਹੜੀ ਕਹਿੰਦੇ ਨੇ ਕਿ ਪੰਜਾਬ ਨਾਲ ਖੜੀ ਹੈ ਤੇ ਮੈਂ ਵੀ ਪੰਜਾਬ ਦੇ ਨਾਲ ਖੜਿਆ। ਜਦੋਂ ਮੀਟਿੰਗ ਹੋਈ ਪੰਜਾਬ ਨੂੰ ਲੈ ਕੇ ਤਾਂ ਰਾਜਨੀਤੀ ਬਾਹਰ ਸੀ ਤੇ ਇੱਕ ਪੰਜਾਬੀ ਦੇ ਤੌਰ ਤੇ ਮੀਟਿੰਗ ਦੇ ਵਿੱਚ ਬੈਠ ਕੇ ਗੱਲ ਕੀਤੀ ਗਈ ਹੈ। ਕੈਮਰਾ ਪਰਸਨ ਬਨੀ ਚੌਹਾਨ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।